ਅਸੀਂ ਬੀ ਆਮ ਨੇ ਜਿਵੇਂ ਦੱਸਿਆ ਕਿ ਬਹੁਤ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ ਸਿਰਫ ਮੀਟਿੰਗ ਲਈ ਕਿ ਸਾਡੀ ਰਿਵਿਊ ਫਾਈਲ ਨਹੀਂ ਹੋਈ ਤੇ ਸਾਡੇ ਨਾਲ ਇਹਦੇ ਤੇ ਗੱਲ ਕਰੋ ਰਿਵਿਊ ਫਾਈਲ ਕਰਾਉਣ ਨੂੰ ਲੈ ਕੇ ਇੱਕ ਮੀਟਿੰਗ ਦੇਣ ਦੀ ਬਜਾਏ 5-6 ਘੰਟੇ ਦੀ ਵੇਟ ਤੋਂ ਬਾਅਦ ਇਹਨਾਂ ਦੇ ਕਹਿੰਤੇ ਘੰਟਾ ਫੇਰ ਰੁਕੇ ਉਦੋਂ ਬਾਅਦ 5 ਮਿੰਟ ਫੇਰ ਰੁਕੇ ਉਦੋਂ ਬਾਅਦ ਸਾਨੂੰ ਮਜਬੂਰਨ ਅੱਗੇ ਵਧਣਾ ਪਿਆ ਲੇਡੀ ਪੁਲਿਸ ਅੱਗੇ ਸੀ ਪਰ ਜਦੋਂ ਹੀ ਅੱਗੇ ਸਾਡੀਆਂ ਫੀਮੇਲ ਸਾਥੀ ਅੱਗੇ ਵਧੀਆਂ ਲੇਡੀ ਪੁਲਿਸ ਪਾਸੇ ਹੋ ਜਾਂਦੀ ਹੈ ਤੇ ਇਹਨਾਂ ਦੀ ਮੇਲ ਪੁਲਿਸ ਸਾਡੀਆਂ ਮਹਿਲਾ ਸਾਥੀਆਂ ਦੇ ਛਾਤੀ ਤੇ ਹੱਥ ਰੱਖ ਕੇ ਪਿੱਛੇ ਧੱਕਣ ਦੀ ਕੋਸ਼ਿਸ਼ ਕਰਦਿਆ ਉਹਨੂੰ ਤੋੜ ਕਿਆ ਜਾਂਦਾ ਨਹੀਂ ਹਟਦਾ ਉਹ ਤੋਂ ਬਾਅਦ ਮੈਡਮ ਉਹਨੂੰ ਤਾਨਾ ਮਾਰਦੇ ਵੀ ਆਪਦੀ ਪੱਗ ਦਾ ਲਿਆਜ ਕਰ ਲੈ ਫਿਰ ਉਹ ਬੰਦਾ ਪਿੱਛੇ ਭੱਜ ਜਾਂਦਾ ਕਿ ਹੁਣ ਉਹ ਦਿਸ ਨਹੀਂ ਰਿਹਾ ਜਿਹੜਾ ਬੰਦਾ ਸੀ ਅਸੀਂ ਇਹ ਗੱਲ ਸਰਕਾਰ ਨੂੰ ਕਹਿ ਦੇਣਾ ਚਾਹੁੰਦੇ ਆ ਵੀ ਜੇ ਤੁਹਾਨੂੰ ਲੱਗਦਾ ਨਾ ਕਿ ਡਰ ਜਾਣਗੇ ਡਰਨ ਵਾਲੇ ਤਾਂ ਹੈ ਨਹੀਂ ਤੇ ਦੂਜੀ ਗੱਲ ਜੇ ਅਸੀਂ ਬਾਹਰ ਜਾਂਨੇ ਆ ਸਿਸਟਮ ਤੋਂ ਤੇ ਤੁਹਾਡੀ ਕੁਰਸੀ ਨੂੰ ਖਿੱਚ ਕੇ ਨਾਲ ਲੈ ਕੇ ਜਾਵਾਂਗੇ ਭਗਵਾਨ ਤੁਮਾਨ ਆਉਂਦੇ ਭਲੇਖਾ ਕੱਢਦੇ ਵੀ ਉਹਦੀ ਕੁਰਸੀ ਬਚ ਜੂਗੀ ਵਗੈਰਾ ਹੈ ਕੋਈ ਪਤਾ ਸਰ ਇਹਨਾਂ ਦੇ ਨੇਮ ਪਲੇਟਾਂ ਹੀ ਨਹੀਂ ਲੱਗੀਆਂ ਕਿਸੇ ਦੇ ਪੜ ਲਾਂਗੇ ਅਸੀਂ ਇੱਕ ਵੀ ਬੰਦੇ ਦੀ ਨੇਮ ਪਲੇਟ ਦਿਖਾ ਦਿਓ ਮੈਨੂੰ ਇੱਧਰ ਕਮਾ ਲੋ ਕੈਮਰਾ ਜਦੋਂ ਨੇਮ ਪਲੇਟ ਹੀ ਨਹੀਂ ਹੈਗੀ ਕਿਹੜਾ ਬੰਦਾ ਦਾ ਨਾਂ ਪੜ ਲੂਗਾ ਉਹ ਬੀਸੀਸੀਆਈ ਦੇ ਐਂਟੀ ਰਾਈਟਸ ਪੁਲਿਸ ਦਾ ਬੰਦਾ ਸੀ ਉਹ ਕਾਲੀ ਟੀ-ਸ਼ਰਟ ਚ ਇਹਨੂੰ ਕਿਆ ਜਾਂਦਾ ਕਿ ਪਾਸੇ ਹੋ ਜਾਓ ਬੰਦਾ ਪਾਸੇ ਨਹੀਂ ਹੁੰਦਾ ਹੱਥ ਨਹੀਂ ਚੱਕਦਾ ਜੇ ਜਕਰ ਤੁਹਾਡੇ ਸਾਹਮਣੇ ਆ ਜੇਦਾ ਪਹਿਲਾਂ ਬਿਲਕੁਲ ਪਹਿਚਾਨ ਲਾਗੇ ਜੀ ਅਸੀਂ ਚਾਰ ਜਣੀਆਂ ਸੀ ਚਾਰ ਜਣੀਆਂ ਨੇ ਅੱਖਾਂ ਦਾ ਨਹੀਂ ਨਾ ਧੋਖਾ ਦੇ ਸਕਦੀਆਂ ਤੇ ਅਸੀਂ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰੇ ਕੰਨ ਖੋਲ ਕੇ ਸੁਣ ਲੈ ਕਿ ਤੁਹਾਡੀ ਕੁਰਸੀ ਨਾਨ ਲੈ ਕੇ ਡੁੱਬਾਂਗੇ ਅਸੀਂ ਬੀ ਆਰ ਐਮ ਨੇ ਜਿਵੇਂ ਦੱਸਿਆ ਕਿ ਬਹੁਤ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ ਸਿਰਫ ਮੀਟਿੰਗ ਲਈ ਕਿ ਸਾਡੀ ਰਿਵਿਊ ਫਾਈਲ ਨਹੀਂ ਹੋਈ ਤੇ ਸਾਡੇ ਨਾਲ ਇਹਦੇ ਤੇ ਗੱਲ ਕਰੋ ਰਿਵਿਊ ਫਾਈਲ ਕਰਾਉਣ ਨੂੰ ਲੈ ਕੇ ਇੱਕ ਮੀਟਿੰਗ ਦੇਣ ਦੀ ਬਜਾਏ 5 6 ਘੰਟੇ ਦੀ ਵੇਟ ਤੋਂ ਬਾਅਦ ਇਹਨਾਂ ਦੇ ਕਹਿੰਤੇ ਘੰਟਾ ਫੇਰ ਰੁਕੇ ਉਸ ਤੋਂ ਬਾਅਦ 5 ਮਿੰਟ ਫੇਰ ਰੁਕੇ ਉਸ ਤੋਂ ਬਾਅਦ ਸਾਨੂੰ ਮਜਬੂਰਨ ਅੱਗੇ ਵਧਣਾ ਪਿਆ ਲੇਡੀ ਪੁਲਿਸ ਅੱਗੇ ਸੀ ਪਰ ਜਦੋਂ ਹੀ ਅੱਗੇ ਸਾਡੀਆਂ ਫੀਮੇਲ ਸਾਥੀ ਅੱਗੇ ਵਧੀਆਂ ਲੇਡੀ ਪੁਲਿਸ ਪਾਸੇ ਹੋ ਜਾਂਦੀ ਹੈ ਤੇ ਇਹਨਾਂ ਦੀ ਮੇਲ ਪੁਲਿਸ ਸਾਡੀਆਂ ਮਹਿਲਾ ਸਾਥੀਆਂ ਦੇ ਛਾਤੀ ਤੇ ਹੱਥ ਰੱਖ ਕੇ ਪਿੱਛੇ ਧੱਕਣ ਦੀ ਕੋਸ਼ਿਸ਼ ਕਰਦੇ ਆ ਉਹਨੂੰ ਟੋਕਿਆ ਜਾਂਦਾ ਉਹ ਨਹੀਂ ਹਟਦਾ ਓਦੋਂ ਬਾਅਦ ਮੈਡਮ ਉਹਨੂੰ ਤਾਨਾ ਮਾਰਦੇ ਵੀ ਆਪਦੀ ਪੱਗ ਦਾ ਲਿਆਜ ਕਰ ਲੈ ਫਿਰ ਉਹ ਬੰਦਾ ਪਿੱਛੇ ਭੱਜ ਜਾਂਦਾ ਤੇ ਹੁਣ ਉਹ ਦਿਸ ਨਹੀਂ ਰਿਹਾ ਕਿਹੜਾ ਬੰਦਾ ਸੀ ਅਸੀਂ ਇਹ ਗੱਲ ਸਰਕਾਰ ਨੂੰ ਕਹਿ ਦੇਣਾ ਚਾਹੁੰਦੇ ਆ ਵੀ ਜੇ ਤੁਹਾਨੂੰ ਲੱਗਦਾ ਨਾ ਕਿ ਡਰ ਜਾਣਗੇ ਡਰਨ ਵਾਲੇ ਤਾਂ ਹੈ ਨਹੀਂ ਤੇ ਦੂਜੀ ਗੱਲ ਜੇ ਅਸੀਂ ਬਾਹਰ ਜਾਂਨੇ ਆ ਸਿਸਟਮ ਤੋਂ ਤੇ ਤੁਹਾਡੀ ਕੁਰਸੀ ਨੂੰ ਖਿੱਚ ਕੇ ਨਾਲ ਲੈ ਕੇ ਜਾਵਾਂਗੇ ਭਗਵਾਨਤਮਾਨ ਆਉਂਦੇ ਕੱਢ ਦੇ ਵੀ ਉਹਦੀ ਕੁਰਸੀ ਬਚ ਜੂਗੀ ਵਗੈਰਾ ਹੈ ਕੋਈ ਪਤਾ ਸਰ ਇਹਨਾਂ ਦੇ ਨੇਮ ਪਲੇਟਾਂ ਹੀ ਨਹੀਂ ਲੱਗੀਆਂ ਕਿਸੇ ਦੇ ਨਾਂ ਕੀ ਦਾ ਪੜ ਲਾਂਗੇ ਅਸੀਂ ਇੱਕ ਵੀ ਬੰਦੇ ਦੀ ਨੇਮ ਪਲੇਟ ਦਿਖਾ ਦਿਓ ਮੈਨੂੰ ਇੱਧਰ ਘੁਮਾ ਲਓ ਕੈਮਰਾ ਜਦੋਂ ਨੇਮ ਪਲੇਟ ਹੀ ਨਹੀਂ ਹੈਗੀ ਕਿਹੜਾ ਬੰਦਾ ਦਾ ਨਾਂ ਪੜ ਲੂਗਾ ਉਹ ਬੀਸੀਸੀਆਈ ਦੇ ਐਂਟੀ ਰਾਈਟਸ ਪੁਲਿਸ ਦਾ ਬੰਦਾ ਸੀ ਉਹ ਕਾਲੀ ਟੀ-ਸ਼ਰਟ ਚ ਉਹਨੂੰ ਕਿਆ ਜਾਂਦਾ ਕਿ ਪਾਸੇ ਹੋ ਜਾਓ ਬੰਦਾ ਪਾਸੇ ਨਹੀਂ ਹੁੰਦਾ ਹੱਥ ਨਹੀਂ ਚੱਕਦਾ ਜੇ ਜੇਕਰ ਤੁਹਾਡੇ ਸਾਹਮਣੇ ਆ ਜਾਵੇ ਤਾਂ ਪਹਿਲਾਂ ਬਿਲਕੁਲ ਪਛਾਣ ਲਾਗੇ ਜੀ ਅਸੀਂ ਚਾਰ ਚਾਰ ਜਣੀਆਂ ਨੇ ਅੱਖਾਂ ਦਾ ਨਹੀਂ ਨਾ ਧੋਖਾ ਦੇ ਸਕਦੀਆਂ ਤੇ ਅਸੀਂ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰੇ ਕੰਨ ਖੋਲ ਕੇ ਸੁਣ ਲੈ ਕਿ ਤੁਹਾਡੀ ਕੁਰਸੀ ਨਾਲ ਲੈ ਕੇ ਡੁੱਬਾਂਗੇ ਅਸੀਂ ਬੇੜਮ ਨੇ ਜਿਵੇਂ ਦੱਸਿਆ ਕਿ ਬਹੁਤ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ ਸਿਰਫ ਮੀਟਿੰਗ ਲਈ ਕਿ ਸਾਡੀ ਰਿਵਿਊ ਫਾਈਲ ਨਹੀਂ ਹੋਈ ਤੇ ਸਾਡੇ ਨਾਲ ਇਹਦੇ ਤੇ ਗੱਲ ਕਰੋ ਰਿਵਿਊ ਫਾਈਲ ਕਰਾਉਣ ਨੂੰ ਲੈ ਕੇ ਇੱਕ ਮੀਟਿੰਗ ਦੇਣ ਦੀ ਬਜਾਏ 5-6 ਘੰਟੇ ਦੀ ਵੇਟ ਤੋਂ ਬਾਅਦ ਇਹਨਾਂ ਨੇ ਕਹਿੰਤੇ ਘੰਟਾ ਫੇਰ ਰੁਕੇ ਉਦੋਂ ਬਾਅਦ 5 ਮਿੰਟ ਫੇਰ ਰੁਕੇ ਉਦੋਂ ਬਾਅਦ ਸਾਨੂੰ ਮਜਬੂਰਨ ਅੱਗੇ ਵਧਣਾ ਪਿਆ ਲੇਡੀ ਪੁਲਿਸ ਅੱਗੇ ਸੀ ਪਰ ਜਦੋਂ ਹੀ ਅੱਗੇ ਸਾਡੀਆਂ ਫੀਮੇਲ ਸਾਥੀ ਅੱਗੇ ਵਧੀਆਂ ਲੇਡੀ ਪੁਲਿਸ ਪਾਸੇ ਹੋ ਜਾਂਦੀਆਂ ਤੇ ਇਹਨਾਂ ਦੀ ਮੇਲ ਪੁਲਿਸ ਸਾਡੀਆਂ ਮਹਿਲਾ ਸਾਥੀਆਂ ਦੇ ਛਾਤੀ ਤੇ ਹੱਥ ਰੱਖ ਕੇ ਪਿੱਛੇ ਧੱਕਣ ਦੀ ਕੋਸ਼ਿਸ਼ ਕਰਦੇ ਆ ਉਹਨੂੰ ਕਿਆ ਜਾਂਦਾ ਨਹੀਂ ਹਟਦਾ ਉਹ ਤੋਂ ਬਾਅਦ ਮੈਡਮ ਉਹਨੂੰ ਤਾਨਾ ਮਾਰਦੇ ਵੀ ਆਪਦੀ ਪੱਗ ਦਾ ਲਿਆਜ ਕਰ ਲੈ ਫੇਰ ਉਹ ਬੰਦਾ ਪਿੱਛੇ ਭੱਜ ਜਾਂਦਾ ਤੇ ਹੁਣ ਉਹ ਦਿਸ ਨਹੀਂ ਰਿਹਾ ਜਿਹੜਾ ਬੰਦਾ ਸੀ ਅਸੀਂ ਇਹ ਗੱਲ ਸਰਕਾਰ ਨੂੰ ਕਹਿ ਦੇਣਾ ਚਾਹੁੰਦੇ ਆ ਵੀ ਜੇ ਤੁਹਾਨੂੰ ਲੱਗਦਾ ਨਾ ਕਿ ਡਰ ਜਾਣਗੇ ਡਰਨ ਵਾਲੇ ਤਾਂ ਹੈ ਨਹੀਂ ਤੇ ਦੂਜੀ ਗੱਲ ਜੇ ਅਸੀਂ ਬਾਹਰ ਜਾਂਨੇ ਆ ਸਿਸਟਮ ਤੋਂ ਤੇ ਤੁਹਾਡੀ ਕੁਰਸੀ ਨੂੰ ਖਿੱਚ ਕੇ ਨਾਲ ਲੈ ਕੇ ਜਾਵਾਂਗੇ ਭਗਵਾਨਤਮਾਨ ਆਪਦਾ ਭਲੇਖਾ ਕੱਢ ਦੇ ਵੀ ਉਹਦੀ ਕੁਰਸੀ ਬਚ ਜੂਗੀ ਵਗੈਰਾ ਹੈ ਕੋਈ ਪਤਾ ਸਰ ਇਹਨਾਂ ਦੇ ਨੇਮ ਪਲੇਟਾ ਹੀ ਨਹੀਂ ਲੱਗੀਆਂ ਕਿਸੇ ਦੇ ਨਾਂ ਕੀ ਦਾ ਪੜ ਲਾਂਗੇ ਅਸੀਂ ਇੱਕ ਵੀ ਬੰਦੇ ਦੀ ਨੇਮ ਪਲੇਟ ਦਿਖਾ ਦਿਓ ਮੈਨੂੰ ਇੱਧਰ ਕਮਾ ਲੋ ਕੈਮਰਾ ਜਦੋਂ ਨੇਮ ਪਲੇਟ ਹੀ ਨਹੀਂ ਹੈਗੀ ਕਿਹੜਾ ਬੰਦੇ ਦਾ ਨਾਮ ਪੜ ਲੂਗਾ ਉਹ ਬੀਸੀਸੀਆਈ ਦੇ ਐਂਟੀ ਰਾਈਟਸ ਪੁਲਿਸ ਦਾ ਬੰਦਾ ਸੀ ਉਹ ਕਾਲੀ ਟੀ-ਸ਼ਰਟ ਚ ਇਹਨੂੰ ਕਹਿ ਜਾਂਦਾ ਕਿ ਪਾਸੇ ਹੋ ਜਾ ਬੰਦਾ ਪਾਸੇ ਨਹੀਂ ਹੁੰਦਾ ਹੱਥ ਨਹੀਂ ਚੱਕਦਾ ਜੀ ਜਕਰ ਤੁਹਾਡੇ ਸਾਹਮਣੇ ਆ ਜੇਦਾ ਪਹਿਲਾਂ ਬਿਲਕੁਲ ਪਹਿਚਾਨ ਲਾਗੇ ਜੀ ਅਸੀਂ ਚਾਰ ਜਣੀਆਂ ਸੀਗਾ ਚਾਰ ਜਣੀਆਂ ਨੇ ਅੱਖਾਂ ਦਾ ਨਹੀਂ ਨਾ ਧੋਖਾ ਦੇ ਸਕਦੀਆਂ ਤੇ ਅਸੀਂ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰੇ ਕੰਨ ਖੋਲ ਕੇ ਸੁਣ ਲੈ ਕਿ ਤੁਹਾਡੀ ਕੁਰਸੀ ਨਾਲ ਲੈ ਕੇ ਡੁੱਬਾਂਗੇ